ਡੇਢ ਲੱਖ ਲੋਕਾਂ ਦੀ ਮੌਤ ਤੇ ਇੱਕ ਕਰੋੜ ਵੀਹ ਲੱਖ ਲੋਕਾਂ ਦਾ ਡਿਸਪਲੇਸ ਹੋ ਜਾਣਾ, ਆਪਦੇ ਘਰ ਪਰਿਵਾਰ ਛੱਡ ਕੇ ਰਿਫਿਊਜੀ ਕੈਂਪਾਂ ਵਿੱਚ ਰਹਿਣ ਲਈ ਮਜਬੂਰ ਹੋ ਜਾਣਾ। ਹਾਂਜੀ, ਇਹ ਸਭ ਕੁਝ ਹੋ ਰਿਹਾ ਅਫਰੀਕੀ ਦੇਸ਼ ਸੁਡਾਨ ਵਿੱਚ। ਸੁਡਾਨ ਵਿੱਚ ਇੱਕ ਸਿਵਲ ਵਾਰ ਚੱਲ ਰਹੀ ਆ। ਉੱਥੋਂ ਦੇ ਦੋ ਗਰੁੱਪ ਨੇ, S A F Sudan Arm Force ਤੇ R S F Rapid Support Force। ਇਹ ਦੋਨੇ ਗਰੁੱਪ ਇੱਕ ਦੂਜੇ ਨਾਲ ਲੜ ਰਹੇ ਆ। ਇੱਥੇ ਕੋਈ ਧਰਮਾਂ ਦਾ ਮੁੱਦਾ ਨਹੀਂ, ਕਿਉਂਕਿ ਇਹ ਦੋਨੇ ਗਰੁੱਪ ਹੀ ਮੁਸਲਮਾਨ ਧਰਮ ਨੂੰ ਬਿਲੋਂਗ ਕਰਦੇ ਆ। ਇੱਥੇ ਰੌਲਾ ਵਾ ਅਰਬ ਤੇ ਨੌਨ ਅਰਬ ਲੋਕਾਂ ਦਾ। ਆਰ ਐਸ ਐਫ ਅਰਬ ਲੋਕਾਂ ਨੂੰ ਸਪੋਰਟ ਕਰਦੀ ਆ ਤੇ S A F non Arab ਲੋਕਾਂ ਨੂੰ ਸਪੋਰਟ ਕਰਦੀ ਆ। ਤੇ ਤੁਹਾਨੂੰ ਇਹ ਸੁਣ ਕੇ ਬਹੁਤ ਜ਼ਿਆਦਾ ਹੈਰਾਨੀ ਹੋਵੇਗੀ ਕਿ ਸੁਡਾਨ ਦੇ ਸਿਵਲ ਵਾਰ ਨੂੰ ਫੰਡ ਕੌਣ ਕਰ ਰਿਹਾ, ਆਰ ਏ ਐਫ ਤੱਕ ਹਥਿਆਰ ਪੈਸਾ ਕੌਣ ਪਹੁੰਚਾ ਰਿਹਾ। ਇਹ ਉਹ ਮੁਲਕ ਕਰ ਰਿਹਾ ਜੋ ਆਪਦੇ ਦੇਸ਼ ਵਿੱਚ ਕਿਸੇ ਨੂੰ ਥੁੱਕਣ ਦੀ ਵੀ ਇਜਾਜ਼ਤ ਨਹੀਂ ਦਿੰਦਾ, ਕੋਈ ਛੋਟਾ ਜਿਹਾ ਜੁਰਮ ਕਰਨ ਦੀ ਇਜਾਜ਼ਤ ਵੀ ਨਹੀਂ ਦਿੰਦਾ। ਇਹ ਦੇਸ਼ ਆ U A E, Dubai, Sharjah, Abu Dhabi. U A E fund ਕਰ ਰਿਹਾ ਸੁਡਾਨ ਦੀ ਸਿਵਲ ਵਾਰ ਨੂੰ। ਇੱਕੀਵੀਂ ਸਦੀ ਦਾ ਸਾਰਿਆਂ ਤੋਂ ਵੱਡਾ ਹੀ ਭੁੱਖਮਰੀ, ਸਾਰਿਆਂ ਤੋਂ ਵੱਡਾ ਕਤਲੇਆਮ, ਸਾਰਿਆਂ ਤੋਂ ਵੱਡਾ ਨਰਸੰਹਾਰ ਸੁਡਾਨ ਵਿੱਚ ਹੋ ਰਿਹਾ। ਡੇਢ ਲੱਖ ਲੋਕ ਆਪਣੀ ਜਾਨ ਗਵਾ ਚੁੱਕੇ ਨੇ।